ਜਿਹੜੀ ਸੀਟ ਹੈ, ਇਹ ਮੇਲ ਹੈ ਕਿ ਫੀਮੇਲ?
ਇਹ ਫੀਮੇਲ ਹੈ। ਇਹ ਮੇਰੀ ਵਾਈਫ ਨੂੰ ਆਪਣੇ ਬੁਲਾ ਰਹਾ।
ਉਹ ਆਪਣਾ ਠੀਕ।
ਇਹ ਭੈਣ ਜੀ ਨੇ ਦੋਨੋਂ। ਹਾਂਜੀ।
ਬਹੁਤ ਅੱਛਾ।
ਸਾਰੇ ਜ਼ਬਾਨ ਦਿੰਦੇ ਹੋ।
ਸਾਡੇ ਤੇ ਸਮਝੋਗੇ ਇਸ ਮਹੱਲੇ ਸ਼ਰਮਾ ਜੀ ਸਾਡੇ ਨੇ, ਇਹਨਾਂ ਨੂੰ ਪਿਆਰ ਨਾਲ। ਹੁਣ ਦੁਬਾਰਾ ਫੇਰ ਆ ਗਏ।
ਹਾਂ, ਹੁਣ ਦੁਬਾਰਾ ਕੰਮ ਚ ਆ ਗਿਆ।
ਨਹੀਂ ਨਹੀਂ, ਉਹ ਦੇਖੋ ਨਾ ਲੱਗਾ।
ਹਾਂ, ਛੱਡੋ ਚੌਧਰੀ ਸੋਹਣੀ ਚੌਧਰੀ ਨਾਲੇ ਕਰ ਦਿੰਦਾ।
ਲੋਕ ਗੱਲ ਪੁੱਛਣੀ, ਕੀ ਗੱਲ ਹੋਈ ਹੈ?
ਬੰਦਾ ਹੀ ਉਹ ਕਾਮਯਾਬ ਹੈ ਜਿਹੜਾ ਲੋਕਾਂ 'ਚ ਵਿਚਰੇਗਾ।
ਉਹ ਕੇਸ ਵੜ ਕੇ ਨਹੀਂ ਜਾਂਦਾ, ਉਹ ਖਲੋ ਜਾਂਦਾ।
ਮੈਂ ਟੈਲੀਫੋਨ ਕੀਤਾ। ਮੈਂ ਕਿਹਾ ਤੂੰ ਬਜ਼ੁਰਗ ਆਦਮੀ, ਮੈਂ ਉੱਥੇ ਆ ਗਿਆ।
ਹੋਰ ਕੀ ਹਾਲ ਚਾਲ ਜੀ?
ਇਹ ਹੁਣ
ਉਹ ਵੀ ਆਇਆ ਜੀ, ਇਹਦੀ ਫੋਟੋ।
ਇਹਨੇ ਕਿਸੇ ਨੂੰ ਵੀ ਗੱਲ।
ਇੱਧਰ ਵੇਖ ਕੇ ਪਲੀਜ਼।
ਬੋਲੇ ਸੋ ਨਿਹਾਲ, ਸੋ ਨਿਹਾਲ।
ਅੱਜ ਵਾਰਡ ਨੰਬਰ ਇੱਕ ਦੇ ਉਮੀਦਵਾਰ ਹਰਜੀਤ ਕੌਰ ਸੱਗੂ ਜੀ ਆਏ ਨੇ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਨੇ ਹਾਂ ਔਰ ਅਸੀਂ ਉਹਨਾਂ ਨੂੰ ਵਚਨ ਦਿੰਦੇ ਹਾਂ ਕਿ ਸਾਡੇ ਜਿੰਨੇ ਵੀ ਵੋਟ ਹੋਣਗੇ, ਅਸੀਂ ਉਹਨਾਂ ਨੂੰ ਵੋਟ ਦੇਵਾਂਗੇ ਔਰ ਉਹਨਾਂ ਤੋਂ ਅਸੀਂ ਉਮੀਦ ਰੱਖਾਂਗੇ ਕਿ ਸਾਡੇ ਵਾਸਤੇ ਵੱਧ ਤੋਂ ਵੱਧ ਅੱਛਾ ਕੰਮ ਕਰਨਗੇ ਔਰ ਇੱਕ ਨਵਾਂ ਤਰੀਕਾ ਪੋਲਿਟਿਕਸ ਦਾ ਸੈੱਟ ਕਰਨਗੇ। ਸਾਡੀਆਂ ਸਭ ਦੀਆਂ ਬੈਸਟ ਵਿਸ਼ੇਸ ਉਹਨਾਂ ਨਾਲ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਧੰਨਵਾਦ।
ਅੱਜ ਅਸੀਂ ਹੋਲੀ ਸਿਟੀ ਵਿੱਚ ਕੰਪੇਨਿੰਗ ਵਾਸਤੇ ਆਏ ਸੀ। ਅੱਜ ਹੋਲੀ ਸਿਟੀ ਤੋਂ ਸਾਨੂੰ ਸਾਰਿਆਂ ਨੇ ਬਹੁਤ ਹੁੰਗਾਰਾ ਦਿੱਤਾ ਤੇ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।